ਉਹ ਮੈਂ ਮਰ ਜਾਣੀ, ਮੈਨੂੰ ਤਾਂ ਲਓ ਭੈਣ ਕਾਇ ਦਿਨਾਂ ਦੀ ਕਹੀ ਜਾਂਦੀ ਸੀ ਵੀ ਸਾਡੀ ਬਹੂ ਦਾ ਸਮਾਨ ਦੇਖ ਕੇ, ਜੇ ਮੈਂ ਦੇਖਿਆ ਜਾ ਕੇ ਬਾ ਐਡਾ ਕਮਰਾ ਭਰਿਆ ਪਿਆ, ਐਡਾ ਮਾਰ ਕੇ ਉਹ ਤੱਕਰ ਬੈੱਡ, ਅੱਧੀ ਕਮਰੇ ਚ ਤਾਹਾਂ ਤੱਕਰ ਉਹਦੀ ਛੱਤ ਨਾਲ ਲੱਗਿਆ ਪਿਆ ਜਮਾ, ਵਿੱਚ ਐਡੇ ਐਡੇ ਮੈਂ ਕੈਮਰੇ ਲੱਗੇ, ਆਹ ਲੱਗੇ, ਸਪੀਕਰ ਲੱਗੇ ਹੈਗੇ, ਤੇ ਕਿਧਰੇ ਫਰਿੱਜ, ਕਿਧਰੇ ਕੂਲਰ, ਕਿਧਰੇ ਏਸੀ। ਇੱਥੇ ਤਾਂ ਦੇਖ ਲਾ ਜਮਾ ਗਰੀਬ ਘਰ ਦੀ ਲੈ ਲਈ, ਦੇਣਾ ਤਾਂ ਕੀ ਸੀ ਸਮਗਾ, ਡੱਕਾ ਡਾਲ ਵੀ ਨਹੀਂ ਦਿੱਤਾ ਕਦੇ। ਉਹੀ ਗੱਲ, ਤਿੰਨ ਕੱਪੜੇ ਵੀ ਨਹੀਂ ਸਰੇ। ਜੇ ਜਾਂਦੀ ਐ ਖਾਲੀ ਆਜੂ, ਆਖੂ ਫੇਰ ਦੇ ਕੇ ਜਾਣਗੇ, ਮੇਰੀ ਮਾਂ ਜਦੋਂ ਆਈ ਉਦੋਂ ਲੈ ਕੇ ਆਊ, ਜਦੋਂ ਮੇਰਾ ਭਰਾ ਆਇਆ ਉਦੋਂ ਲੈ ਕੇ ਆਊਗਾ। ਕੁਛ ਨਹੀਂ ਦਿੱਤਾ, ਜਮਾ ਨੰਗਾਂ ਦੀ ਲੈ ਲਈ। ਹੂੰ ਹੂੰ ਥੱਕ ਗਈ ਤੁਰੀ ਆਉਂਦੀ ਤਾਂ ਮੇਰਾ ਤਾਂ ਦਮ ਚੜ ਗਿਆ। ਤੇ ਮਾਰ ਕੇ ਜੇ ਬੜੀ ਮੈਂ ਰਸੋਈ ਚ, ਵਾਹ ਉੱਥੇ ਤਾਂ ਨਾ ਉਹੀ ਗੱਲ, ਉਹ ਚ ਤਾਂ ਜੇ ਮਾੜੀ ਚੀਜ਼ ਧਰ ਦੇਣ ਮਿੰਟ ਚ ਗਰਮ ਹੋ ਜਾਂਦੀ ਹੈ। ਉਹਦਾ ਨਾਂ ਕੀ ਦੱਸਿਆ ਸੀ ਕੁੜੇ? ਮਾਈਕਰੋ। ਮਾਈਕਰੋ ਲਿਆਂਦਾ, ਕਿਧਰੇ ਕਿਧਰੇ ਕੁਛ ਪਿਆ, ਕਿਧਰੇ ਕੁਛ ਪਿਆ, ਮਾਰ ਕੇ ਭੈਣੇ ਸਾਰਾ ਘਰ ਭਰਿਆ ਪਿਆ ਸਮਾਨ। ਇੱਥੇ ਆ ਗਰੀਬ ਘਰ ਦੀ ਮੱਥੇ ਵੱਜੀ, ਡੱਕਾ ਡਾਲ ਨਹੀਂ ਦਿੱਤਾ, ਤਿੰਨ ਲੀੜੇ ਨਹੀਂ ਦਿੱਤੇ, ਇੱਕ ਪੇਟੀ ਦੇਤੀ, ਉਹ ਚ ਨਾ ਉਹੀ ਗੱਲ ਲੀੜਾ ਨਾ ਕੱਪੜਾ, ਵਿੱਚ ਸਾਰਾ ਸਮਾਨ ਸਿੱਟ ਕੇ ਵਿਦਾ ਕਰਤੀ ਹੈ। ਕਿਹੜਾ ਸੁਣਦੇ ਆ ਭਈ ਕਿਸੇ ਦੀ, ਜੇ ਮੇਰੀ ਸੁਣਦੇ ਹੁੰਦੇ। ਉਹ ਮੈਂ ਮਰ ਜਾ, ਕਿੱਥੋਂ ਕਿਸਮਤ ਫੁੱਟੀ, ਮੈਂ ਵੀ ਹਾਂ ਕਰਤੀ ਭਲੇ ਵੇਲੇ। ਇਧਰੋਂ ਤਾਂ ਮੈਂ ਹਾਂ ਹੀ ਨਾ ਕਰਦੀ, ਮੈਂ ਰਿਸ਼ਤੇ ਹੀ ਨਾ ਲੈਂਦੀ। ਜੇ ਮੈਂ ਨਾ ਲੈਂਦੀ ਕਿਸੇ ਚੰਗੇ ਘਰ ਦੀ ਕੁੜੀ ਦਾ ਰਿਸ਼ਤਾ ਹੋ ਜਾਂਦਾ। ਇਹ ਗਰੀਬਾਂ ਦੀ ਮੱਥੇ ਵੱਜੀ, ਬਸ ਇਕੱਲੀ ਜਾਂਦੀ ਨੂੰ ਲੈ ਬੇਬੇ ਚਾਹ, ਲੈ ਬੇਬੇ ਰੋਟੀ, ਤੇਰੀ ਸੇਵਾ ਕਰਦੀ ਹਾਂ ਮੰਜੇ ਤੇ ਬੈਠੀ ਦੀ। ਕੀ ਤੇਰੀ ਸੇਵਾ? ਐ ਜੀ ਸੇਵਾ ਤੇਰੀ ਚੁੱਲ੍ਹੇ 'ਚ ਪਵੇ, ਜੇ ਕੁਛ ਦਿੱਤੇ ਹੀ ਨਹੀਂ ਨੰਗਾਂ ਦੀ। ਜਮਾਂ ਨੰਗ ਪੇਕੇ ਹੈਗੀ ਜੀ, ਤਾਂ ਐਂ ਕਰਦਾ ਬਾਂਹ ਫੜ ਕੇ ਘਰੋਂ ਕੱਢਦੇ ਆ ਜਾ ਕੇ। ਲੈ ਆ ਬੈਠੀ ਐ ਮੁੱਗ ਬਣੀ, ਉੱਤੇ ਸ਼ਾਲ ਲੈਤਾ।
ਬੇਬੇ ਕਿੱਧਰੋਂ ਆਉਂਦੀ ਹੈ?
ਕੁੜੇ ਮੈਂ ਚੁੰਨੀ ਲਈ ਫਿਰਦੀ ਆਂ, ਤੇ ਇੱਥੇ ਚੁੰਨੀ ਨਹੀਂ ਲਈਦੀ।
ਬੇਬੇ ਕੰਮ ਕਰਦੀ ਨੂੰ ਪਾਲਾ ਜਿਹਾ ਲੱਗਿਆ, ਮੈਂ ਤਾਂ ਠੰਡ ਲੱਗੀ ਜਾਂਦੀ ਆ।
ਪਾਲਾ ਲੱਗਦਾ, ਪਾਲੇ ਨਾਲ ਤਾਂ ਕਈ ਬਾਣੀਏ ਮਰ ਗਏ ਹੋਣਗੇ ਠੰਡ ਨਾਲ। ਠੰਡ ਹੁਣ ਕਿੱਥੇ ਹੈਗੀ? ਹੁਣ ਤਾਂ ਠੰਡ ਗਈ। ਮੌਸਮ ਕਿਹੜਾ ਹੈ ਹੁਣ? ਫੱਗਣ ਦਾ ਮਹੀਨਾ ਹੈ, ਹੁਣ ਕਿੱਥੇ ਠੰਡ ਹੈ? ਆ ਮੈਂ ਤੇ ਚੁੰਨੀ ਲਈ ਫਿਰਦੀ, ਮੈਨੂੰ ਤਾਂ ਪਾਲਾ ਹੀ ਨੀ ਲੱਗਦਾ।
ਬੇਬੇ ਬੇਬੇ ਮੈਨੂੰ ਤਾਂ ਠੰਡ ਲੱਗਦੀ ਹੈਗੀ, ਕੰਮ ਕਰਦੀ ਪਤਾ ਨੀ ਛਾਵੇਂ ਬੈਠੀ ਨੀ ਪਾਲਾ ਚੜਿਆ ਜਿੱਤੇ ਠੀਕ ਹੈਗਾ ਮੇਰਾ।
ਚੱਲ ਚਿੱਤ ਚੁੱਤ ਤਾਂ ਤੇਰਾ ਛੱਡ ਪਰੇ, ਐ ਕਰਨੀ ਕੁੜੇ, ਆਪਣੇ ਨਾ ਮੈਂ ਗਵੰਡੀਆਂ ਦੇ ਗਈ ਸੀ, ਦੇਖ ਲਾ ਸਮਾਨ ਦੇਖ ਕੇ ਆਈ ਭੈਣੇ, ਮੇਰਾ ਤਾਂ ਸਮਾਨ ਦੇਖ ਕੇ ਨਾ ਉੱਥੇ ਦੇਖ ਦੇਖ ਕੇ ਬਲੱਡ ਘਟ ਗਿਆ। ਪਾਣੀ ਦਾ ਗਲਾਸ ਪੀਤਾ, ਫੇਰ ਮਾੜੀ ਜੀ ਸ਼ਾਂਤੀ ਆਈ।
ਕਿਆ ਬੇਬੇ,
ਕਦੇ ਬਲੱਡ ਵੱਧ ਜੇ, ਕਦੇ ਮੇਰਾ ਘਟ ਜੇ।
ਤੇਰਾ ਬਲੱਡ ਕਾਹਤੋਂ ਘਟ ਗਿਆ ਬੇਬੇ?
ਘਟਣਾ ਵਧਣੀ ਸੀ ਵੀਰ, ਐਡੇ ਐਡੇ ਕਮਰੇ, ਤਿੰਨ ਕਮਰੇ ਸਮਾਨ ਦੇ ਭਰੇ ਪਏ ਆ, ਇੰਨਾ ਸਮਾਨ ਲੈ ਕੇ ਆਈ ਆ ਦੇਸ ਦੁਨੀ ਦਾ। ਤੇ ਤੈਨੂੰ ਦੇਖ ਲੈ ਤੇਰੇ ਪੇਕਿਆਂ ਨੇ ਕੀ ਦਿੱਤਾ, ਤੈਨੂੰ ਖਾਲੀ ਵਿਦਾ ਕਰਤਾ।
ਚੱਲ ਫਿਰ
ਕੀ ਗੱਲ ਵੀ ਕੁਛ ਦੇ ਨਹੀਂ ਸਕਦੇ?
ਬੇਬੇ ਮੇਰੀ ਗੱਲ ਸੁਣ, ਜਿਹੜਾ ਸਮਾਨ ਦਿੱਤਾ ਦਿੱਤਾ, ਪਰ ਮੇਰੇ ਪੇਕਿਆਂ ਦਾ ਹੀ ਨਾ ਪਹੁੰਚ ਤੂੰ, ਮੈਨੂੰ ਜਿਹੜਾ ਕੁਛ ਮਰਜ਼ੀ ਕਹਿ ਲੈ, ਮੇਰੇ ਪੇਕਿਆਂ ਨੂੰ ਨਾ ਫੜਿਆ ਕਰ।
ਹਾਂ, ਕੀ ਗੱਲ ਵੇ?
ਪਰ
ਤੇ ਪੇਕਿਆਂ ਨੂੰ ਤਾਂ ਫੜੀ ਜਾਣਗੇ, ਪੇਕੇ ਤਾਂ ਦਿੰਦੇ ਤਾਂ ਫਿਰ ਪੇਕੀ ਹੁੰਦੇ ਧੀਆਂ ਨੂੰ। ਐ ਕਰ, ਜਮਾ ਨੀ ਫੜਦੀ ਤੇਰੇ ਪੇਕਿਆਂ ਨੂੰ। ਐ ਕਰ, ਤੇਰੇ ਪੇਕਿਆਂ ਨੂੰ ਐ ਕਹਿ, ਕਹਿ ਮੈਨੂੰ ਮਾਈਕਰੋ ਦੇ ਕੇ ਜਾਓ, ਤੇਰੇ ਭਰਾ ਨੂੰ ਫੋਨ ਲਾ।
ਉਹ ਕੀ ਹੁੰਦਾ ਬੇਬੇ?
ਤੂੰ ਮੈਂ ਮਰ ਜਾਨੀ, ਤੈਨੂੰ ਤਾਂ ਉਹ ਵੀ ਨਹੀਂ ਪਤਾ। ਨਹੀਂ ਤੇਰੇ ਨੂੰ ਤਾਂ ਮੈਂ ਬੁੜੀ ਆ, ਤੇਰੀ ਸੱਸ ਆ, ਮੈਨੂੰ ਸਾਰਾ ਪਤਾ ਹੈ। ਉਹ ਹੁੰਦਾ ਹੈ, ਗਰਮ ਕਰਨ ਵਾਲਾ ਖਾਣਾ, ਵਿੱਚ ਚੀਜ਼ਾਂ ਉਹਦੇ ਬਣਦੀਆਂ ਵੀ ਕੁਛ ਮਰਜ਼ੀ ਧਰ ਦੇ ਭਾਂਡੇ ਚ ਪਾ ਕੇ।
ਅੱਛਾ, ਰੋਟੀ ਰੋਟੀ ਵੀ ਬਣ ਜਾਂਦੀ ਹੈ ਇਹਦੇ ਚ? ਰੋਟੀ ਜੇ ਫਿਰ ਬਣਾਉਣੀ।
ਮੈਨੂੰ ਕੀ ਪਤਾ ਹੁਣ ਰੋਟੀ ਦਾ, ਰੋਟੀਆਂ ਗਾ ਮੈਂ ਬਣਾ ਕੇ ਦੇਖ ਕੇ ਆਈ ਅਗਲੇ ਦੁੱਧ ਜਦੋਂ ਲਿਆਂਦਾ ਆਪੇ ਪਤਾ ਲੱਗ ਜੂ ਵੀ ਕੀ ਕੀ ਬਣਾਉਣਾ। ਉਹਨਾਂ ਨੇ ਤਾਂ ਉਹ ਬਣਾ ਕੇ ਦਿੱਤਾ ਸੀ ਮੈਨੂੰ, ਉਹ ਕੇਕਾਂ ਦਾ ਕੀ ਬਣਦਾ, ਬੜਾ ਸਵਾਦ ਬਣਿਆ ਸੀ।
ਉਹ ਮੈਨੂੰ ਤਾਂ ਕੀ ਪਤਾ ਹੁਣ ਕੇਕਾਂ ਦਾ ਕੀ ਬਣਦਾ, ਪਰ ਮੇਰੇ ਪੇਕੇ ਤਾਂ ਨਹੀਂ ਦੇ ਸਕਦੇ ਬੇਬੇ, ਮੈਂ ਨਹੀਂ ਉਹਨਾਂ ਨੂੰ ਫੋਨ ਕਰਦੀ, ਮੈਂ ਉਹ ਨਹੀਂ ਕੁਛ ਦੇ ਸਕਦੀ।
ਆਹੋ, ਐਂ ਕਿਵੇਂ ਨਹੀਂ ਦੇ ਸਕਦੇ?
ਨਾ ਜਿੰਨਾ ਫਿਰ ਮੈਂ ਕਿਹਾ ਫਿਰ ਆਪਣੇ ਘਰੋਂ ਲਿਆਓ ਬੇਬੇ, ਉਹਨਾਂ ਨੂੰ ਕਿਉਂ ਤੰਗ ਕਰਦੇ ਹੋ?
ਮੈਂ ਕਿਹਾ ਤਾਂ ਮੈਂ ਮੰਗਾਉਂਗੀ ਭਾਈ, ਦੇਣਾ ਕਿਵੇਂ ਮਰਜ਼ੀ ਦੇਣਾ। ਕਾਹਤੋਂ ਲੈ ਗਏ ਘਰੋਂ? ਕੀ ਕੀ ਲੈ ਗਏ? ਕੀ ਕੀ ਲਿਆ ਕੇ ਦਿਖਾਈਏ ਘਰੋਂ? ਆ ਮੋਟਰਸਾਈਕਲ ਸੀ, ਇਹ ਵੀ ਘਰੋਂ ਲਿਆਂਦਾ। ਤੂੰ ਕਹਿੰਦੀ ਘਰੋਂ ਲਿਆ ਆਉ ਕੇ ਚੜਨ ਵੇਲੇ ਤੂੰ ਜਰਕ ਦੇ ਸੀਟ ਤੇ ਚੜ ਕੇ ਬਹਿ ਜਾਂਦੀ।
ਚੱਲ ਫਿਰ ਉਹ ਗਰੀਬ ਹੈ, ਉਹ ਗਰੀਬ ਹੈਗੇ, ਫਿਰ ਆਪਣੇ ਘਰੇ ਕਾਸੇ ਦਾ ਘੱਟ ਹੈਗਾ ਭੂਆ ਬੇਬੇ, ਇੱਥੋਂ ਲੈ ਲਓ।
ਕੀ ਗੱਲ, ਕਾਹਤੋਂ ਲੈ ਲਈਏ ਭਾਈ?
ਫਿਰ ਉਹਨਾਂ ਨੂੰ ਤੁਸੀਂ ਕਿਉਂ ਤੰਗ ਕਰਦੇ ਹੋ
ਜੇ ਫਿਰ ਗਰੀਬ ਹੈ ਤੇਰੇ ਪੇਕੇ, ਤੇਰੇ ਪੇਕਿਆਂ ਨੇ ਉਦੋਂ ਦੇਖਣਾ ਸੀ, ਉਦੋਂ ਤੇਰੇ ਪੇਕੇ ਗਰੀਬਾਂ ਦੇ ਰਿਸ਼ਤਾ ਕਰ ਦਿੰਦੇ, ਉਦੋਂ ਪੰਜ ਕਿੱਲੇ ਵਾਲਾ ਮੁੰਡਾ ਨਹੀਂ ਸੀ ਭਾਲਣਾ।
ਬੇਬੇ? ਫਿਰ ਮੈਨੂੰ ਆਖੇਂਗੀ ਤੂੰ ਬੋਲਦੀ ਐ ਇਹ ਬੇਬੇ, ਫਿਰ ਮੈਨੂੰ ਤੂੰ ਆਖੇਂਗੀ ਤੂੰ ਬੋਲਦੀ ਐ।
ਮੇਰੇ ਪੁੱਤ ਨੂੰ ਤਾਂ ਪੰਜ ਕਿੱਲੇ ਉਹਨੇ ਝੋਟੇ ਸਿਰ ਵਰਗੇ। ਹੂੰ।
ਉਦੋਂ ਚੱਲ ਮੈਂ ਗਰੀਬ ਘਰ ਦੀ ਧੀ ਸੀ, ਉਦੋਂ ਤਾਂ ਤੂੰ ਪੜਕ ਦੇ ਲੈ ਲਿਆ ਕਿ ਕੁੜੀ ਸੋਹਣੀ ਹੋਣੀ ਚਾਹੀਦੀ, ਸਾਨੂੰ ਕੰਮ ਦਾ ਨੀ ਆ, ਸਮਾਨ ਦਾ ਨੀ ਹੈਗਾ ਹੈ। ਉਹ ਤੂੰ ਮੇਰੇ ਮਗਰ ਡੁੱਲ ਗਈ, ਉਹ ਤਾਂ ਸਮਾਨ ਮਗਰ ਨਾ ਡੁੱਲੀ। ਫਿਰ ਬੇਬੇ ਤੂੰ ਉਹ ਸਮਾਨ ਵਾਲੀ ਲੈ ਲੈਂਦੀ। ਫਿਰ ਮੈਨੂੰ ਹੁਣ ਤੂੰ ਤਾਨੇ ਮਿਹਣੇ ਮਾਰਦੀ। ਮੇਰੇ ਪੇਕੇ ਦਾ ਨੀ ਕੁਛ ਦੇ ਸਕਦਾ, ਮੇਰੇ ਬੰਨੇ ਹੱਥ ਮੇਰੇ ਪੇਕੇ ਨੂੰ ਨਾ ਮੈਂ ਫੋਨ ਅੱਜ ਕਰਾਂ ਨਾ ਕਰਾਂ ਕੱਲ, ਉਹ ਤਾਂ ਕੁਛ ਦੇ ਸਕਦੇ
ਜਾ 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 ਕੇ ਕੰਮ ਕਰ, ਲੀੜਾ ਕੱਪੜਾ ਧੋਣ ਵਾਲਾ ਪਿਆ। ਮੈਂ ਤੈਨੂੰ ਦੱਸਾਂ, ਦਿੰਦੇ ਕਿਵੇਂ ਨਹੀਂ ਤੇਰੇ ਪੇਕਿਆਂ ਨੂੰ? ਮੈਂ ਲਾਉਂ ਤੇਰੇ ਪਿਓ ਨੂੰ ਫੋਨ, ਦੇ ਕੇ ਕਿਵੇਂ ਨਹੀਂ ਜਾਂਦਾ, ਆਪੀ ਦੇ ਕੇ ਜਾਊਗਾ, ਭੱਜਿਆ ਆਊਗਾ। ਜੇ ਨਾ ਲੈ ਕੇ ਆਏਂਗੀ ਨਾ, ਚੁੱਪ ਕਰਕੇ ਉਹਦਾ ਚੱਕ ਝੋਲਾ ਪਾ ਕੱਪੜੇ ਤੇ ਉਹਦੇ ਪਿਓ ਦੇ ਬਾਹਰ ਕੇ ਜਾ ਬੈਠ, ਤੁਰਦੀ ਲੱਗ।
ਨਾ ਬੇਬੇ। ਜਾਂਦੀ ਜੁੰਦੀ ਤਾਂ ਮੈਂ ਮੈਂ ਹੈ ਨੀ, ਮਰੂੰ ਤਾਂ ਮੈਂ ਇੱਥੇ ਹੀ ਹੁਣ, ਜ਼ਿੰਦਗੀ ਤਾਂ ਮੈਂ ਇੱਥੇ ਹੀ ਕੱਢੂ, ਜਾਂਦੀ ਤਾਂ ਹੈ ਨੀ।
ਹਾਂ,
ਮੇਰੇ ਪਿਓ ਵਾਰੀ ਵਾਰੀ ਕਿੱਥੋਂ ਕਰਦੇ ਰਿਸ਼ਤੇ ਤੇ। ਪਰ ਮੈਂ ਜਿਹੜਾ ਤੂੰ ਕਹਿੰਦੀ ਕੰਮ ਨੂੰ ਕੰਮ ਮੈਂ ਜਿਹੜਾ ਮਰਜ਼ੀ ਆ ਕੋਈ ਕਰ ਲੂ, ਪਰ ਆ ਜਾਣ ਦੀ ਗੱਲ ਨਾ ਕਰ ਬੇਬੇ ਬਣ ਕੇ।
ਇਹ ਕੰਮਾਂ ਦਾ ਕੀ ਕਰਨਾ ਹੈ? ਕੀ ਕੰਮ ਹੈ? ਕਿੱਡੇ ਕੁ ਕੰਮ ਹੈ ਆਪਣੀ? ਕੀ ਤੂੰ ਕਰਦੀ ਹੈ?
ਤੈਨੂੰ ਤਾਂ ਫਿਰ ਮੈਂ ਕੰਮ ਵੀ ਨੀ ਕਹਿੰਦੀ ਬੇਬੇ, ਕੰਮ ਤਾਂ ਮੈਂ ਹੀ ਕਰ ਲੂ ਸਾਰੇ।
ਹੈਂ? ਹਾਂ, ਐ ਕਰ, ਕੱਪੜੇ ਧੋਣ ਵਾਲੀ ਦੇਖ ਮਸ਼ੀਨ ਨਾ ਚਲਾਇਆ ਕਰ। ਮੈਂ ਤੈਨੂੰ ਚੁੱਪ ਕਰਕੇ ਨਾ ਕੱਪੜੇ ਹੱਥਾਂ ਦੇ ਧੋ, ਉੱਥੇ ਚੱਕ ਬੱਠਲ।
ਬੇਬੇ ਮੇਰੇ ਨਹੁੰ ਦੁਖਣ ਲੱਗ ਜਾਂਦੇ
ਕੁਛ ਮਰਜ਼ੀ ਦੁੱਖ ਤੇਰਾ ਨਹੁੰ ਦੁਖਣ, ਤੇਰੇ ਹੱਥ ਦੁਖਣ, ਲੀੜੇ ਕੱਪੜੇ ਨਾ ਹੱਥਾਂ ਦੇ ਧੋਣੇ ਪੈਣਗੇ। ਜਿਵੇਂ ਗਰੀਬਾਂ ਦੀ ਧੀਆਂ ਨੇ, ਗਰੀਬਾਂ ਵਾਲੇ ਕੰਮ ਕਰਨੇ ਸਿੱਖ ਲਾ। ਕੰਮ ਤਾਂ ਤੂੰ ਸਰਦਾਰਾਂ ਵਾਲੇ ਕਹਿੰਦੇ ਜੱਕਦੇ ਨੇ ਮੁੰਡੇ ਤੋਂ ਮਸ਼ੀਨ ਮੰਗਾ ਲਈ, ਮਸ਼ੀਨ ਲਿਆ ਦੇ ਮੈਨੂੰ।
ਫਿਰ ਬੇਬੇ। ਘਰੇ ਤਾਂ ਹੁਣ ਕ- ਕੰਮ ਮੈਨੂੰ ਇੰਨੇ ਸੀ ਤਾਂ ਹੀ ਕੱਪੜੇ ਕੁਪੜੇ ਧੋਤੇ ਨੀ ਜਾਂਦੇ ਸੀ, ਮੈਂ ਤਾਂ ਮੰਗਾ ਲਈ। ਫਿਰ ਕਿੱਡੀ ਕੀ ਗੱਲ ਆ ਜੇ ਮਸ਼ੀਨ ਮੰਗਾ ਲਈ ਤਾਂ ਬੇਬੇ।
ਨਾ ਨਾ ਨਾ, ਮਸ਼ੀਨ ਤਾਂ ਦੇਖ ਜੇ ਜਦੋਂ ਤੂੰ ਵਗ ਜਾਏਂਗੀ, ਲਾਇਆ ਦਸ ਦਿਨ ਲਾਇਆ, ਵੀਹ ਦਿਨ ਲਾਇਆ, ਮੈਂ ਆਪੇ ਧੋ ਲੂੰਗੀ ਇਹਦੇ ਕੱਪੜੇ।
ਕੱਪੜੇ ਫਿਰ ਮੈਂ ਲਈ ਤਾਂ ਨੀ ਧੋਂਦੀ ਆਪਦੇ
ਕੋਈ ਮੈਂ ਬੁੜੀ ਨਹੀਂ ਹੋਈ ਹਲੇ ਮਟਿਆਪੀਆਂ। ਜਾ ਹੱਥਾਂ ਦੇ ਧੋ, ਚੱਕ ਬੱਠਲ, ਚੁੱਪ ਕਰਕੇ ਬੱਠਲ ਲੈ ਕੇ ਨਾ ਸਾਬਣ ਹੋ ਪਈ ਐ, ਸਾਬਣ ਲੈ ਕੇ ਸਾਬਣ ਲਾ ਕੇ ਕੱਪੜੇ ਧੋ ਦੇ, ਸਰਫ ਨਹੀਂ ਪਾਉਣੀ।
ਨਾ ਜਾਂਦੀ ਜਾਂਦੀ ਤਾਂ ਮੈਂ ਕਿਤੇ ਨੀ ਬੇਬੇ, ਮੈਂ ਕੱਪੜੇ ਧੋ ਦਿੰਦੀ, ਚੱਲ ਹੱਥ ਧੋ ਲਈ ਬੇਬੇ। ਸਰਫ ਦਾ ਬਿਨਾਂ ਤਾਂ ਕਿਵੇਂ ਨਿਖਰਨਗੇ, ਥੋੜੀ ਜਿਹੀ ਤਾਂ ਪਾ ਲੂੰਗੀ।
ਨਿਖਰਨਗੇ ਐਂ ਨਖੇਰਨੇ ਪੈਣਗੇ। ਉੱਥੋਂ ਨਿੱਘਾ ਪਾਣੀ ਪਾ ਲਾ, ਚੁੱਲ੍ਹੇ ਤੇ ਤੱਤਾ ਕਰ ਲੈਣੇ ਪਾਣੀ ਤੇ ਗੀਜ਼ਰ ਤੋਂ ਕੱਢਣ ਮੈਂ ਜੇ।
ਚੱਲ ਧੋ ਲੈ ਬੇਬੇ। ਐਂ ਕਿਉਂ ਕਰਨੀ ਹੁਣ ਬਾਲਟੀ ਮੈਂ ਕਿਹੜੇ ਵੇਲੇ ਅੱਗ ਮਚਾਉਂ, ਬਾਲਣ ਗਿੱਲਾ, ਮੈਂ ਉਹ ਗੀਜ਼ਰ 'ਚ ਹੀ ਲੈ ਲੈਂਦੀ ਹਾਂ।
ਕਿਵੇਂ ਮਰਜ਼ੀ ਕਰ ਭਾਈ, ਮੈਨੂੰ ਨਹੀਂ ਪਤਾ, ਜਾਬ ਦਾ ਕਰ ਜਿਹੜਾ ਤੈਨੂੰ ਕਹਤਾ।
ਬੇਬੇ ਤੂੰ ਤਾਂ ਐਂ ਕਰਦੀ ਚ ਪਹਿਲਾਂ ਪਾਣੀ ਤੱਤਾ ਕਰਦੀ ਆ ਪਹਿਲਾਂ ਤਾਂ।
ਐਵੇਂ ਜਿੱਕਰੀ ਕਰੂੰਗੀ, ਐਂ ਲੋਟ ਆਏਂਗੀ ਤੂੰ, ਐਵੇਂ ਤੂੰ ਲੋਟ ਹੀ ਨਹੀਂ ਸੀ ਆਉਂਦੀ। ਬੂਮਾ ਮਰ ਜਾਣੀ, ਕਿੱਥੇ ਦੇਖ ਲੈ ਪੱਲੇ ਪਈ ਐ। ਜੇ ਆਖਿਆ ਭਾਈ ਮੈਂ ਕਰੋ ਕਹਦੇ ਤੇਰੇ ਭਰਾ ਨੂੰ ਕਹਦੇ, ਤੇਰੇ ਪਿਓ ਨੂੰ ਕਹਦੇ, ਕਹਿੰਦੀ ਉਹ ਤਾਂ ਗਰੀਬ ਆ, ਤਾਂ ਦੇ ਨਹੀਂ ਸਕਦੇ। ਕੀ ਗੱਲ ਵੀ ਕਿਉਂ ਨਹੀਂ ਦੇ ਸਕਦੇ? ਧੀ ਨੂੰ ਅਗਲਾ ਹਰੇਕ ਹੀ ਦਿੰਦਾ ਆਪਦੀ ਨੂੰ, ਉਹਨਾਂ ਨੇ ਵੀ ਆਪਦੀ ਧੀ ਨੂੰ ਦਿੱਤਾ ਹੀ ਹੈ ਤੇ ਤੇਰੇ ਪੇਕੇ ਨਹੀਂ ਦੇ ਸਕਦੇ। ਕੋਈ ਨੀ, ਪੇਕਿਆਂ ਤੋਂ ਤੇਰੇ ਤੋਂ ਮੈਂ ਮੰਗਾ ਕੇ ਛੱਡੂੰਗੀ। ਕੋਈ ਨੂੰ ਮੁੰਡੇ ਨੂੰ ਆਉਣ ਦੇ, ਉਹਦੇ ਨਾਲ ਗੱਲ ਕਰੂੰਗੀ। ਹਜੇ ਤਾਂ ਬੁੜੇ ਨੂੰ ਆਉਣ ਦੇ, ਜਿਹੜੇ ਨੇ ਭੱਜ ਕੇ ਰਿਸ਼ਤਾ ਲਿਆ ਸੀ, ਉਸੇ ਨੂੰ ਦਿੰਨੀ ਆ ਪਤਾ।
ਵੀ ਕਰ ਗੱਲ ਹੁਣ ਇਹਨੂੰ, ਮੈਕਰੋ ਚਾਹੀਦਾ ਮੈਨੂੰ ਤਾਂ, ਮੈਂ ਤਾਂ ਮੈਕਰੋ ਉਹਨਾਂ ਦੇ ਦੇਖ ਕੇ ਆਈ ਆਂ, ਮੈਕਰੋ ਚਾਹੀਦਾ, ਜੇ ਤਾਂ ਮੈਕਰੋ ਲੈ ਕੇ ਆਊਗੀ ਤਾਂ ਤਾਂ ਰੱਖਾਂਗੇ, ਨਹੀਂ ਰੱਖਦੇ ਨਹੀਂ ਫਿਰ। ਵਗ ਜਾ ਉਹਦੇ ਪੇਕੀ ਜਾ ਬੈਠਿਆ ਤੇ ਪਿਓ ਦੇ ਬਾਹਰ ਬਹਿ ਜੀ ਜਾ ਕੇ, ਮੈਂ ਦੇਉ ਇਹਨੂੰ ਪਤਾ ਸਮਾਰ ਕੇ।
ਲੈ ਬੇਬੇ ਕਹਿੰਦੀ ਆ ਹੁਣ ਚੁੱਲ੍ਹੇ ਤੇ ਪਾਣੀ ਤੱਤਾ ਕਰ। ਦੇਖੀ ਲੈ ਹੁਣ ਚੁੱਲ੍ਹੇ ਤੇ ਪਾਣੀ ਤੱਤਾ ਕਿੱਥੇ, ਜੋ ਗੀਜ਼ਰ 'ਚ ਚੰਗਾ ਭਲਾ ਪਾਣੀ ਤੱਤਾ ਹੋਇਆ ਪਿਆ, ਵੀ ਗੀਜ਼ਰ 'ਚ ਬਾਲਟੀ ਲੈ ਕੇ ਚੱਲ ਹੱਥੀਂ ਲੀੜੇ ਧੋ ਲੈਣੀ ਹੈਗੀ। ਹਾਂ ਕਰਦੇ ਪਾਣੀ ਤੱਤਾ ਕਰਦੀ ਆ।
ਕੀ ਕਰੀ ਜਾਂਦੇ ਆ? ਕਰਦੇ ਕਰਦੇ ਮੈਂ ਛੇਤੀ ਨਾਲ ਨਹਾ ਕੇ ਮੈਂ ਜਾਣਾ ਹੈਗਾ।
ਦੇਖੀ ਤੁਸੀਂ ਵੀ ਐਂ ਕਰਦੇ ਹੋਗੇ, ਤੁਸੀਂ ਤਾਂ ਗੀਜ਼ਰ ਤੇ ਲੈ ਲਓ ਪਾਣੀ, ਗੀਜ਼ਰ 'ਚ ਤੱਤਾ ਹੈਗਾਗਾ।
ਮੇਰੀ ਗੱਲ ਸੁਣ, ਹੁਣ ਗੀਜ਼ਰ ਚਲਾਉਣਾ ਕੋਈ ਸਸਤਾ ਨਹੀਂ ਪੈਂਦਾ, ਜੋਟਾਂ ਲਵੇ ਲੱਗੀਆਂ ਖੜੀਆਂ।
ਹਾਂ ਜੁਲਟਾਂ ਤਾਂ ਨਵੇਂ ਲੱਗੀਆਂ। ਮੇਰੀ ਗੱਲ ਸੁਣਿਓ, ਦੇਖੀ ਉਦੋਂ ਤਾਂ ਬੇਬੇ ਨੇ ਰਿਸ਼ਤਾ ਐਂ ਕਹਿ ਕੇ ਲਿਆ ਸੀ,
ਕੀ ਕਹਿਨੀ ਐ? ਭਕਾਈ ਮਾਰੀ ਜਾਨੀ ਐ।
ਪਕਾਈ ਨਹੀਂ ਉਦੋਂ ਫਿਰ ਬੇਬੇ ਨੇ ਐਂ ਕਹਿ ਕੇ ਰਿਸ਼ਤਾ ਲਿਆ ਸੀਗਾ, ਕਹਿੰਦੀ ਐ ਕਿ ਵੀ ਕੁੜੀ ਤਾਂ ਭਾਵੇਂ ਗਰੀਬ ਘਰ ਦੀ ਹੋਵੇ ਕੁੜੀ ਪਰ ਸੋਹਣੀ ਹੋਵੇ, ਸਾਨੂੰ ਲੈਣ ਦੇਣ ਦਾ ਕੋਈ ਨਹੀਂ। ਹੁਣ ਬੇਬੇ ਅੱਜ ਗਵੰਡੀਆਂ ਦੇ ਜਾਵੜੀ, ਹੁਣ ਉਹਨਾਂ ਦੇ ਉਹ ਤਾਂ ਇੰਨੀ ਜਾਇਦਾਦ ਦੇ ਮਾਲਕ ਨੇ, ਫਿਰ ਆਪਣੀ ਤਾਂ ਉਹਨਾਂ ਨਾਲੋਂ ਵੀ ਘੱਟ ਹੈ ਜ਼ਮੀਨ ਹੈ। ਉਹ ਉਹਨਾਂ ਦੀ ਬ- ਕਹਿੰਦੀ ਬਹੂ ਨੇ ਸਮਾਨ ਇੰਨਾ ਲਿਆਈ ਆ ਕਿ ਤਿੰਨ ਕਮਰੇ ਭਰ ਕੇ, ਉਹ ਮੈਂ ਤਾਂ ਜਾਣਦੀ ਨੀ ਉਹ ਕੀ ਹੁੰਦਾ ਮੈਕਰੋ ਮੁਕਰੋ ਜਾਂ, ਕਹਿੰਦੀ ਉਹ ਤੂੰ ਆਖੇ ਤੇਰੇ ਭਰਾ ਤੋਂ ਫੋਨ ਕਰਕੇ ਮੰਗਾ। ਬਈ ਮੈਂ ਤਾਂ ਹੁਣ ਕਹਿ ਨਹੀਂ ਸਕਦੀ ਮੇਰੇ ਭਰਾ ਨੂੰ ਫੋਨ ਕਰਕੇ, ਉਹ ਤਾਂ ਅੱਗੇ ਗਰੀਬੀ ਨੇ, ਮੈਂ ਨਹੀਂ ਕਹਿ ਸਕਦੀ। ਕਹਿੰਦੀ ਮੈਂ ਤਾਂ ਤੇਰੇ ਪਿਓ ਨੂੰ ਫੋਨ ਲਾਉਂਗੀ, ਜਾਂ ਤਾਂ ਮੈਕਰੋ ਲਿਆ ਕੇ ਦੇ ਜਾਂ ਤੂੰ ਲਾ ਫੋਨ। ਹੁਣ ਤੂੰ ਅਸੀਂ ਆਪਣੇ ਘਰੋਂ ਨਹੀਂ ਲਾ ਸਕਦੇ ਕਿ ਲਿਆ ਸਕਦੇ ਕੋਈ ਚੀਜ਼।
ਤੂੰ ਹੁਣ ਮੇਰੀ ਗੱਲ ਸੁਣ, ਤੂੰ ਬਾਹਰ ਨਾ ਮੇਰੇ ਨਾਲ ਜ਼ਬਾਨ ਨਾ ਲੜਾ, ਬੇਬੇ ਨੂੰ ਨੀ ਕੁਛ ਕਹਿਣਾ। ਸਿੱਧੀ ਗੱਲ ਜਿਵੇਂ ਬੇਬੇ ਨੇ ਕਿਹਾ ਉਵੇਂ ਕਰਨਾ ਪਊ।
ਬੇਬੇ ਨੇ ਤਾਂ ਕਹਿਤਾ ਵੀ ਤੁਸੀਂ ਤਾਂ ਆਪ ਕਹਿਤਾ ਵੀ ਜਿਵੇਂ ਬੇਬੇ ਕਹਿੰਦੇ ਕਰਨਾ ਪਊ, ਫਿਰ ਹੁਣ ਮੈਂ ਜਾਵਾਂ ਕਿੱਧਰ? ਵੀ ਮੈਂ ਹੁਣ ਬੇਬੇ ਕਹਿੰਦੀ ਮਸ਼ੀਨ ਵੀ ਨਹੀਂ ਚਲਾਉਣੀ, ਜਦੋਂ ਮੇਰੇ ਨਹੁੰ ਦੁਖਦੇ ਆ ਵੀ ਮੈਥੋਂ ਨਹੀਂ ਲੀੜੇ ਧੋਤੇ ਜਾਂਦੇ ਹੱਥੀਂ, ਫਿਰ ਮੈਂ ਹੁਣ ਮਸ਼ੀਨ 'ਚ ਵੀ ਨਾ ਧੋਵਾਂ। ਬੇਬੇ ਕਹਿੰਦੀ ਮਸ਼ੀਨ 'ਚ ਨਹੀਂ ਧੋਣੇ ਹੈਗੇ, ਤੂੰ ਹੱਥੀਂ ਲੀੜੇ ਧੋਣੇ ਆ।
ਫਿਰ ਹੱਥੀ ਧੋ ਲਿਆ ਕਰ, ਫਿਰ ਕੀ ਅੱਗੇ ਕੀ ਤੂੰ ਮਸ਼ੀਨਾਂ 'ਚ ਧੋਂਦੀ ਸੀ? ਧੋ ਲਿਆ ਕਰ ਹੱਥੀ, ਫਿਰ ਕੀ, ਜਿਵੇਂ ਬੇਬੇ ਕਹਿੰਦੀ ਕਰਨਾ ਤਾਂ ਉਵੇਂ ਹੀ ਪਊ।
ਹੱਥੀਂ ਫਿਰ ਨਹੀਂ ਧੋਤੇ ਜਾਂਦੇ, ਢੇਰ ਲਾ ਦਿੰਦੇ ਹੋ ਲੀੜਿਆਂ ਦਾ ਕਿਹੜਾ, ਫਿਰ ਤੁਸੀਂ ਇੱਕ ਇੱਕ ਸੂਟ ਹੱਥ ਨੂੰ ਦੋ ਦੋ ਲਾਉਣੇ ਹੋਗੇ।
ਤੇ ਫਿਰ ਲੈ ਹੁਣ ਸੂਟ ਤਾਂ ਧੋਣੇ ਹੀ ਪੈਣਗੇ, ਫਿਰ ਮੈਂ ਵਿਆਹ ਕਾਹਦੇ ਵਾਸਤੇ ਕਰਾਇਆ? ਜੇ ਫਿਰ ਬੇ- ਮੇਰੇ ਕੱਪੜੇ ਬੇਬੇ ਹੀ ਧੋਊ, ਫਿਰ ਮੈਂ ਵਿਆਹ ਕਿਉਂ ਕਰਾਇਆ?
ਮੈਂ ਇਹ ਨਹੀਂ ਕਹਿੰਦੀ, ਵਿਆਹ ਤਾਂ ਸਾਰੀ ਦੁਨੀਆ ਹੀ ਕਰਾਉਂਦੀ ਹੈ, ਪਰ ਤੁਸੀਂ ਤਾਂ ਮੇਰੇ ਤੇ ਜ਼ੁਲਮ ਕਰਦੇ ਹੋ, ਜ਼ੁਲਮ ਐਂ ਕਰਦੇ ਹੋ ਜਿਵੇਂ ਗਰੀਬ ਘਰ ਦੀ ਧੀ ਹੈ, ਜੇ ਮੇਰਾ ਮਾਪਿਓ ਸਮਾਨ ਨਹੀਂ ਦੇ ਸਕਦਾ ਮੇਰਾ ਭਰਾ ਇੰਨਾ, ਫਿਰ ਤੁਸੀਂ ਇਹ ਤਾਂ ਨਹੀਂ ਵੀ ਵੀ ਉਹ ਤਾਂ ਹੁਣ ਹੱਥੀਂ ਕੰਮ ਕਰਾਓ, ਜੇ ਸਾਰਾ ਕੁਝ ਘਰੇ ਆ ਫਿਰ ਇਹਨਾਂ ਨੂੰ ਵੇਚੋ ਰੱਖਿਆਗਾ ਤੂੰ ਸਾਰਾ ਕੁਝ ਘਰੇ।
ਮੇਰੀ ਗੱਲ ਸੁਣ, ਜੇ ਤੂੰ ਮਸ਼ੀਨ ਤੇ ਕੱਪੜੇ ਧੋਣੇ ਸੀ ਨਾ, ਉਦੋਂ ਮਸ਼ੀਨ ਲਿਆਉਣੀ ਸੀ ਨਵੀਂ, ਉਹ ਬੇਬੇ ਦੀ ਹੈ।
ਬੇਬੇ ਦੀ ਨਹੀਂ, ਬੇਬੇ ਦੀ ਬੇਬੇ ਕੀ ਲੱਗਦੀ ਹੈ ਮਸ਼ੀਨ ਦੀ, ਫਿਰ ਆਖੋਗੇ ਬੋਲਦੀ ਆ। ਮਸ਼ੀਨ ਤਾਂ ਤੁਸੀਂ ਹੀ ਲਿਆ ਕੇ ਦਿੱਤੀ ਆ। ਬੇਬੇ ਕਿਉਂ ਬੇਬੇ ਕਮਾਈ ਕਰਦੀ ਹੈ, ਖੇਤਾਂ 'ਚ ਕਮਾਈ ਤਾਂ ਤੁਸੀਂ ਹੀ ਕਰਦੇ ਹੋ।
ਫਿਰ ਮੇਰੇ ਵਿਆਹ ਤੋਂ ਪਹਿਲਾਂ ਵੀ ਲਿਆਂਦੀ ਹੋਈ ਹੈ ਨਾ, ਉਹ ਤਾਂ ਬੇਬੇ ਦੀ ਵੱਜੂ।
ਬੇਬੇ ਦੀ ਵੱਜੇ ਨਾ ਵੱਜੇ, ਪਰ ਮਸ਼ੀਨ ਤਾਂ ਘਰੇ ਹੀ ਹੈ ਨਾ, ਬੇਬੇ ਤਾਂ ਨਹੀਂ ਲਿਆਈ ਨਾ ਦਾਜ 'ਚ, ਮਸ਼ੀਨ ਤਾਂ ਘਰੋਂ ਹੀ ਆਈ ਹੈ। ਫਿਰ ਲੀੜੇ ਤਾਂ ਧੋ ਸਕਦੀ ਹਾਂ ਮੈਂ, ਹੱਥੀਂ ਲੀੜੇ ਮੈਥੋਂ ਤਾਂ ਨਹੀਂ ਧੋਤੇ ਜਾਂਦੇ, ਜਿੰਨੇ ਕਿ ਮੈਥੋਂ ਧੋਤੇ ਗਏ ਦੋ ਚਾਰ ਸੂਟ ਮੈਂ ਧੋ ਲੂੰਗੀ, ਦੂਜੇ ਮੈਂ ਛੱਡ ਦੂੰਗੀ, ਧੋਣੇ ਆ ਧੋਏ, ਨਹੀਂ ਧੋਣੇ ਨਾ ਧੋਏ, ਪਰ ਮੈਥੋਂ ਹੱਥੀਂ ਇੰਨੇ ਜ਼ੁਲਮ ਨਾ ਕਰੋ। ਸਮਾਨ ਤਾਂ ਨਹੀਂ ਮੈਂ ਲਿਆ ਸਕਦੀ ਪੇਕਿਆਂ ਤੋਂ ਕੋਈ ਵੀ।
ਮੇਰੀ ਗੱਲ ਸੁਣ, ਜੇ ਤੂੰ ਸਮਾਨ ਨਹੀਂ ਲਿਆ ਸਕਦੀ, ਜਿਵੇਂ ਬੇਬੇ ਕਹਿੰਦੀ ਹੈ ਉਵੇਂ ਹੀ ਕਰਨਾ ਪਊਗਾ। ਚੁੱਪ ਕਰਕੇ ਪਾਣੀ ਤੱਤਾ ਕਰ ਲੈ, ਮੇਰੇ ਨਾਲ ਜ਼ਬਾਨ ਨਾ ਲੜਾ, ਠੀਕ ਹੈ? ਪਾਣੀ ਦਿੱਤਾ ਕਰ ਤੇ ਜਿਵੇਂ ਬੇਬੇ ਕਹਿੰਦੀ ਉਵੇਂ ਕਰ, ਨਹੀਂ ਚੱਕ ਕੇ ਬੈਗ ਆਪਣੀ ਡੰਡੀ ਲੱਗ।
ਕਿਉਂ ਜਾਂਦੀ ਜੁੰਦੀ ਤਾਂ ਹੈ ਨਹੀਂ ਆ, ਬੇਬੇ ਮਗਰ ਲੱਗਿਆ ਫਿਰਦਾ ਕਿ ਤੂੰ ਵੀ ਬੈਗ ਚੱਕ ਤੁਰ ਜਾ।
ਦੇਖ ਲਾ, ਕੋਈ ਨੀਰੇ ਦੀ ਨੀ ਚਾਰੇ ਦੀ ਨੀ, ਤਿੰਨ ਘੰਟੇ ਹੋ ਗਏ ਚੁੱਲ੍ਹੇ ਮੂਹਰੇ ਬੈਠੀ ਨੂੰ, ਹਜੇ ਤੱਕ ਧੂੰਆਂ ਨਿਕਲਿਆ ਨੀ। ਦੇਖ ਲਾ ਤੇਰੇ ਨਾਲ ਮੁੰਡਿਆ ਕਿਵੇਂ ਜ਼ਬਾਨ ਲੜਾਉਂਦੀ ਸੀ, ਕਿਵੇਂ ਬੋਲਦੀ ਸੀ ਤੈਨੂੰ ਚਾਬਰ ਚਾਬਰ।
ਬੇਬੇ ਬੇਬੇ ਮੈਂ ਤਾਂ ਆਪ ਬਥੇਰਾ ਅ, ਲੜਿਆ ਉਹਦੇ ਨਾਲ।
ਹਾਂ ਹਾਂ,
ਮੈਂ ਲੜਿਆ, ਮੈਂ ਕਹਿੰਦੀ ਮੈਂ ਲੀੜੇ ਹੱਥੀ ਧੋਣੀ ਆ ਕਿ ਧੋਣੀ ਆ? ਮੈਂ ਕਿਹਾ ਫਿਰ ਧੋ- ਵੀ ਧੋਣੀ ਆ, ਫਿਰ ਮੈਨੂੰ ਕੀ ਸੁਣਾਉਣੀ ਆ ਤੂੰ? ਮੈਂ ਕਿਹਾ ਪਾਣੀ।
ਕਿੱਥੇ ਧੋਂਦੀ ਐ? ਮਸ਼ੀਨ 'ਚ ਪਾਉਂਦੀ ਐ। ਅੱਜ ਹੀ ਕਿਹਾ ਮੈਂ ਤਾਂ, ਮੈਂ ਕਿਹਾ ਭਈ ਲੀੜੇ ਹੱਥੀਂ ਧੋਇਆ ਕਰ, ਕੋਈ ਲੋੜ ਨੀ ਮਸ਼ੀਨ ਚਲਾਉਣ ਦੀ।
ਅੱਛਾ, ਤੇ ਮੈਂ- ਮੈਨੂੰ ਕਹਿੰਦੀ ਤੂੰ ਗੀਜ਼ਰ ਦੇ ਗੀਜ਼ਰ ਤੋਂ ਪਾਣੀ ਦਿੱਤਾ ਸੀ, ਉਹ ਉੱਥੋਂ ਲੈ ਲੈਂਦਾ।
ਹੈ
ਮੈਂ ਕਿਹਾ ਮੇਰੀ ਗੱਲ ਸੁਣ, ਜੁਲਟਾ ਨੇੜੇ ਲੱਗੀਆਂ ਖੜੀਆਂ, ਤੂੰ ਪਾਣੀ ਦਿੱਤਾ ਕਰ।
ਪਾਣੀ ਤਾਂ ਉਹਨੂੰ ਮੈਂ ਹੀ ਕਿਹਾ ਸੀ ਵੀ ਗੀਜ਼ਰ ਚੋਂ ਨੀ ਕੱਢਣਾ ਕੱਪੜੇ ਧੋਣ ਨੂੰ, ਆਦਾ ਪਤੀਲਾ ਧਰ ਲਾ। ਤੇ ਧੂੰਆਂ ਹਜੇ ਤੱਕ ਨਹੀਂ ਕੱਢਿਆ, ਚੁੱਲ੍ਹੇ ਵੀ ਤੇ ਬੱਟੇ ਨਾਲ ਲੱਗੀ ਬੈਠੀ ਐ, ਉੱਥੇ ਬੈਠੀ ਰੋਈ ਜਾਂਦੀ ਐ। ਤੇ ਬਾਕੀ ਮੈਂ ਨਾ ਤੇਰੇ ਤਾਏ ਕੇ ਗਈ ਸੀ ਉਧਰ, ਸਮਾਨ ਦੇਖ ਕੇ ਆਈ ਆਂ।
ਅੱਛਾ
ਸਮਾਨ ਨਾਲ ਨਾ ਘਰ ਭਰਿਆ ਪਿਆ, ਕਮਰਾ ਅੱਡ ਭਰਿਆ ਪਿਆ, ਕਿਧਰੇ ਬੈੱਡ, ਕਿਧਰੇ ਫਰਿੱਜ, ਕਿਧਰੇ ਕੂਲਰ, ਏਸੀ, ਸਾਰਾ ਸਮਾਨ ਦਿੱਤਾ, ਕੁੱਲ ਚੀਜ਼ ਦਿੱਤਾ। ਰਹਿੰਦੀ ਗੱਲ ਛੱਡ, ਉਹਨਾਂ ਨੇ ਤਾਂ ਨਾ ਉਹ ਮਾਈਕਰੋ ਵੀ ਦਿੱਤਾ, ਰਸੋਈ ਚ ਐਡਾ ਪਿਆ।
ਬੇਬੇ, ਫਿਰ ਮੈਂ ਤੈਨੂੰ ਉਦੋਂ ਆਖਿਆ ਸੀ, ਉਦੋਂ ਤਾਂ ਤੂੰ ਕਹਿੰਦੀ ਕੁੜੀ ਸੋਹਣੀ ਐ, ਉਦੋਂ ਮੈਂ ਤੈਨੂੰ ਆਖਿਆ ਸੀ ਮੈਂ ਛੱਡ ਦਿੰਦੇ ਆ।
ਹਾਂ ਵੀ ਆਪਾਂ ਨੂੰ ਨਹੀਂ, ਆਪਾਂ ਨੂੰ ਕੀ ਪਤਾ ਸੀ ਵੀ ਸੋਹਣੀ ਐ, ਕੁਛ ਤਾਂ ਅਗਲਾ ਦੇ ਕੇ ਤੋਰੂ ਧੀ ਨੂੰ। ਐ ਥੋੜੀ ਹੁੰਦਾ ਵੀ ਜੇ ਮੰਗੇ ਤਾਂ ਦਾਜ ਫੇਰ ਹੀ ਦਿੰਦਾ ਹੁੰਦਾ ਅਗਲਾ।
ਹਾਂ। ਚੱਲ ਬੇਬੇ, ਹੁਣ ਨਾ ਹੁਣ ਹੁਣ ਤੂੰ ਬੇਬੇ ਇਹਨੂੰ ਖਿੱਚ ਕੇ ਰੱਖਿਆ ਕਰ।
ਆਪਾਂ ਨੂੰ ਕੀ ਪਤਾ ਸੀ ਹੁਣ ਇੰਨੇ ਗਰੀਬ ਨੂੰ ਜਮਾ ਖਿੱਚ ਕੇ ਕੀ ਰੱਖਾਂ? ਮੈਂ ਤੈਨੂੰ ਮਾਈਕਰੋ ਕਹਿ, ਮੈਂ ਤੇਰੇ ਭਰਾ ਨੂੰ ਕਹਿ ਦੇ, ਮੈਂ ਤੇਰੇ ਪਿਓ ਨੂੰ ਕਹਿ ਦੇ ਮਾਈਕਰੋ ਦੇ ਕੇ ਜਾਣ, ਲੈ ਕੇ ਆ ਭਾਵੇਂ ਜਾ, ਭਾਵੇਂ ਇਹ ਭੇਜਣੀ ਪਵੇ ਆਪਾਂ ਨੂੰ।
ਠੀਕ ਹੈ।
ਕੋਈ ਨੀ, ਐ ਕਰ ਤੂੰ ਪਾ ਨੀਰਾ ਚਾਰਾ ਨੇ ਕਿਹੜਾ ਪਾਉਣਾ ਮੈਂ ਸਾਨੂੰ ਨੀਰਾ, ਉਹਦੇ ਨਾਲ ਤਾਂ ਮੈਂ ਕਰਦੀ ਆ ਗੱਲ।
ਮੈਂ ਨੀਰਾ ਪਾ, ਤੂੰ ਲਾ ਉਹਨੂੰ, ਕਿੱਥੇ ਲਾ ਉਹਨੂੰ।
ਕੋਈ ਨੀ।
ਬੂ ਦੇਖੀ ਲੈ ਕਿਵੇਂ ਕੰਨ ਭਰੀ ਜਾਂਦੀ ਆ, ਐਡੀ ਚੰਦਰੀ ਬੁੜੀ ਸਾਡੇ ਤੇ ਹੀ ਨੀ ਦੋਨਾਂ ਜੀਆਂ ਦੀ ਬਣਨ ਦਿੰਦੀ, ਕਿਵੇਂ ਉਹਦੇ ਉਂਗਲਾਂ ਨਾਲ ਕੰਨ ਭਰੀ ਜਾਂਦੀ ਆ ਲਾਲ।
ਕੀ ਕਹਿਣੀ ਐ, ਕੀ ਬੋਲਦੇ ਦੱਸੀ ਹੁਣ ਬੋਲੀ।
ਕੁਛ ਨੀ ਬੇਬੇ, ਅੱਗ ਨੀ ਮੱਚਦੀ ਹੈਗੀ, ਡੱਬੀ ਦੇ ਦੇ ਹੈਗੀ ਤਾਂ।
ਤੂੰ ਮੈਂ ਮਰ ਜਾਣੀ ਨੀ, ਤੈਨੂੰ ਤਿੰਨ ਘੰਟੇ ਹੋ ਗਏ ਪਤੀਲਾ ਧਰੀ ਬੈਠੀ ਨੂੰ, ਨਾ ਪਤੀਲੇ 'ਚ ਹਜੇ ਤੱਕ ਪਾਣੀ ਦੀ ਘੁੱਟ ਪਾਈ ਐ, ਨਾ ਤੇ ਅੱਗ ਮੱਚੀ ਐ।
ਫਿਰ ਬੇਬੇ ਅੱਗ ਮੱਚੇ ਤਾਂ ਫੇਰ ਹੀ ਪਾਣੀ ਪਾਵਾਂ, ਅੱਗ ਨੀ ਮੱਚਦੀ ਡੱਬੀ ਨੀ ਹੈਗੀ।
ਕੀ ਗੱਲ ਭਾਈ, ਤਿੰਨ ਦਿਨ ਹੋ ਗਏ ਤੈਨੂੰ ਉਹਦੇ ਡੱਬੀ ਦਿੱਤੀ ਸੀ, ਡੱਬੀ ਤੈਨੂੰ ਕਿਹਾ ਸੀ ਪੰਜ ਦਿਨ ਚੱਲਣੀ ਚਾਹੀਦੀ ਹੈ, ਉਹਨਾਂ ਚਿਰ ਡੱਬੀ ਨਹੀਂ ਮਿਲਦੀ। ਕਿਵੇਂ ਮਰਜ਼ੀ ਮਚਾ ਅੱਗ, ਆ ਪਏ ਪੱਥਰ, ਭਾਵੇਂ ਪੱਥਰ ਘਸਾ ਕੇ ਨਾ ਫੇਰ ਅੱਗ ਮਚਾ, ਅੱਗ ਮਚਾ ਕੇ ਪਾਣੀ ਤੱਤਾ ਕਰਨਾ ਪਊ, ਗੀਜ਼ਰ ਦੇ ਹੱਥ ਨਾਲ ਨਹੀਂ।
ਬੇਬੇ ਪੱਥਰ ਕਿਵੇਂ ਘਸ ਕੇ ਅੱਗ ਮੱਚੂਗੀ? ਹੱਦ ਆ ਤੇਰੀ, ਜੇ ਡੱਬੀ ਨਾ ਮੱਚਦੀ ਮੈਂ ਤਾਂ ਫੂਕਣੀ ਵੀ ਲੈ ਲਵੇਗੀ।
ਕੋਈ ਨੀ, ਮੱਚ ਪਾਣੀ ਬਥੇਰਾ ਜਦੋਂ ਬੰਦੇ ਨੇ
ਉਹ ਤਾਂ ਤੁਸੀਂ ਫਿਰ ਬੇਬੇ ਐਂ ਕਹਿੰਦੇ ਹੋ ਕਿ ਸਮਾਨ ਲਿਆ ਸਮਾਨ।
ਨਹੀਂ ਹੁਣ ਤਾਂ ਕਹਿੰਦਾ ਬੜਾ ਫੂਕਣੀ। ਹੁਣ ਤਾਂ ਤੂੰ ਮੈਨੂੰ ਐ ਕਹਿੰਦੀ ਐ ਕਿ ਕਿਵੇਂ ਬੇਬੇ ਪੱਥਰ ਘਸਾ ਕੇ ਅੱਗ ਮੱਚੂਗੀ, ਤੇ ਜਦੋਂ ਤੂੰ ਕਹਿੰਦੀ ਸੀ ਵੀ ਮੈਂ ਕਰੋ ਤਾਂ ਆਉਂਦਾ ਨਹੀਂ ਬੇਬੇ ਗਰੀਬ ਨੂੰ, ਉਵੇਂ ਅੱਗ ਮੱਚੂਗੀ ਗਰੀਬਾਂ ਦੀ। ਗਰੀਬ ਤਾਂ ਫਿਰ ਪੱਥਰ ਘਸਾ ਘਸਾ ਹੀ ਮਚਾਉਂਦੇ ਹੁੰਦੇ ਆ, ਜਿਹੜੇ ਗਰੀਬ ਹੁੰਦੇ।
ਫਿਰ ਬੇਬੇ ਗਰੀਬ ਉਹ ਤਾਂ ਚੱਲ ਗਰੀਬ ਆ ਸੀ, ਤੇ ਫਿਰ ਆਹ ਸੋਡੇ ਰੱਜੇ ਪੱਜੇ ਕੁਰੇ ਦੇ ਦੇਖ ਲੈ ਫੂਕਣੀਆਂ।
ਹਾਂ ਹੂੰ। ਨਾ ਹਜੇ ਜ਼ਬਾਨ ਲੜਾਉਣੀ ਹੈ ਮੇਰੇ ਨਾਲ, ਮਾਰੀ ਨਾ ਫੂਕਣੀ ਤੇ ਮੇਰੇ ਬੱਟੇ ਨਾਲ ਲਾ ਦੂੰ ਮੈਂ ਤੈਨੂੰ ਦੱਸਾਂ।
ਮਾਰ ਦੋ ਬੇਬੇ, ਮਾਰ ਦੋ, ਤੁਸੀਂ ਮਾਰਨੀ ਫਿਰਦੇ ਸਮਾਨ ਦੇ ਮਾਰੇ, ਮਾਰ ਦੋ। ਸਮਾਨ ਤਾਂ ਮੈਂ ਲਿਆ ਨੀ ਸਕਦੀ, ਮਾਰ ਦੋ, ਮੈਂ ਤੇ ਇੱਥੇ ਹੀ ਮਰਨਾ ਹੁਣ।
ਆਹੋ ਤੈਨੂੰ ਐ ਵੀ ਬੁੜੀ ਦੇ ਗਲ ਪੈ ਜਾਏ, ਮਾਰ ਦੇ ਜਾ ਕੇ ਜੇਲ੍ਹ ਚ ਬਹਿ ਜੇ, ਬਾਹਲੀ ਹੁਸ਼ਿਆਰ ਐ ਤੂੰ, ਤੈਨੂੰ ਮਾਰ ਕੇ ਮੈਂ ਉਹਦੇ ਕਤਲ ਗਲ ਪਾਉਣਾ ਬਿਨਾਂ ਗੱਲ ਤੋਂ।
ਮਾਰੋ ਮਾਰੋ, ਮੈਂ ਤਾਂ ਮਰੂ ਇੱਥੇ ਹੀ ਹੁਣ।
ਹਾਂ ਹਾਂ
ਮਾਰੋ ਜਿਵੇਂ ਮਰਜ਼ੀ ਮਾਰੋ।
ਜੀ ਤਾਂ ਕਦਾ ਮਾਰ ਮਾਰ ਫੂਕਣੀ ਨਾ ਕੰਧ ਨਾਲ ਲਾ ਦਿਆਂ।
ਮਾਰ ਬੇਬੇ ਮਾਰ, ਮਾਰ ਮਾਰ ਤੂੰ ਵੀ ਤੁਹਾਡੇ ਸੀ ਲੱਗੇ।
ਹਾਂ ਹਾਂ ਮਾਰ ਕੀ ਤੇਰੇ ਮਾਨ ਹੈ ਜਦੋਂ ਤੂੰ ਮੂਹਰੇ ਸਿਰੀ ਕਰ ਲਿਆ, ਮਾਰਨ ਤਾਂ ਉਹਦੇ ਹੁੰਦਾ ਜੇ ਕੋਈ ਮੂਹਰੇ ਉੱਠ ਕੇ ਅੜਨ ਵਾਲੀ ਹੋਵੇ। ਮੈਨੂੰ ਤਾਂ ਇਹੀ ਨੂੰਹ ਚਾਹੀਦੀ ਸੀ ਜਿਹੜੀ ਮੇਰੇ ਵਰਗੀ ਹੁੰਦੀ। ਤੂੰ ਦੇਖ ਕਿੱਥੋਂ ਲਿਆ ਕੇ ਆਈ ਪੱਲੇ ਪੰਜ, ਕਈ ਮਰਜ਼ੀ ਮਚਾ ਅੱਗ, ਅੱਗ ਮਚਣੀ ਚਾਹੀਦੀ ਹੈ।
ਮੇਰੀ ਗੱਲ ਸੁਣ, ਅੱਗ ਤਾਂ ਮੈਂ ਬਚਾ ਲੂੰਗੀ, ਜੇ ਮੈਂ ਹੁੰਦੀ ਅੜਬ ਤੇਰੀ ਫੜ ਲਈ ਸੰਗੀ। ਮੈਂ ਹਜੇ ਸ਼ਰੀਫ ਆ, ਗਰੀਬ ਘਰ ਦੀ ਧੀ, ਤਾਂ ਹੀ ਤੇਰੇ ਮੂਹਰੇ ਬੋਲਦੀ ਨੀ, ਤੈਨੂੰ ਆਪ ਚਾਹੀਦੇ ਆ।
ਹੋਰ ਤੇਰੇ ਤਾਂ ਜਵਾਨ ਨਹੀਂ ਜਮਾ ਆ, ਜਵਾਨ ਤਾਂ ਦਬਾ ਦਬ ਲੜਾਉਣੀ ਹੈ, ਜੀਭ ਤਾਂ ਤੇਰੀ ਬਥੇਰਾ ਚੱਲਦੀ ਹੈ ਕੈਂਚੀ ਵਾਂਗੂ। ਗੱਲ ਕਰ, ਡਰਦੀ ਐ, ਡਰਦੀ ਬੈਠੀ ਐ, ਜਾ ਨਹੀਂ ਸਕਦੀ ਕਿਤੇ, ਰੋਟੀ ਨਹੀਂ ਮਿਲਦੀ ਉੱਥੇ, ਇੱਥੇ ਰੱਜਵੀਂ ਰੋਟੀ ਖਾਣੀ ਐ। ਚੁੱਪ ਕਰਕੇ
ਰੋਟੀ ਨਾ ਬੇਬੇ ਗਰੀਬ ਵੀ ਖਾ ਕੇ ਪੈਂਦੇ ਨੇ, ਅਮੀਰ ਵੀ। ਕੋਈ ਤੁਸੀਂ ਲੈਦਾ ਨਹੀਂ ਖਾਂਦੇ, ਅਸੀਂ ਵੀ ਚ- ਖਾਂਦੇ ਸੀ, ਗਰੀਬ ਤਾਂ ਭੁੱਖੇ ਨਹੀਂ ਮਰਦੇ।
ਨਾ। ਹਜੇ ਕੁੜੇ ਤੂੰ ਕਹਿੰਦੀ ਮੈਂ ਬੋਲਦੀ ਨਹੀਂ ਤੇ ਜਵਾਬ ਤੂੰ ਫਟਾਫਟ ਦਿੰਨੀ ਐ। ਚੁੱਪ ਕਰਕੇ ਨਾ ਚੱਕ ਪੱਥਰ, ਪੱਥਰ ਤੇ ਪੱਥਰ ਘਸਾ ਕੇ ਅੱਗ ਮਚਾ ਲਾ, ਅੱਗ ਮਚਣੀ ਚਾਹੀਦੀ, ਪਾਣੀ ਤੱਤਾ ਚਾਹੀਦਾ ਮੁੰਡੇ ਨੇ ਪੈਰ ਧੋਣੇ ਸੰਨੀ ਲਾ ਕੇ।
ਜਮਾ ਨੀ ਕਰਦੀ ਬੇਬੇ, ਜੇ ਹੋ ਗਿਆ ਤਾਂ ਕਰ ਲੂੰਗੀ।
ਐ ਕਰ, ਮੈਂ ਸੰਨੀ ਲੜਵਾਈ ਮੁੰਡੇ ਨੇ ਜਾ ਕੇ ਉੱਥੇ ਬੈਠੀ
ਆਪੇ ਬੇਬੇ ਮੈਂ ਪਾਣੀ ਦਿੱਤਾ ਕਰਾਂ ਕਿ ਰੋਟੀ ਲੀੜੇ ਧੋਣਾ, ਹੁਣ ਇੱਕ ਸੰਨੀ ਪਾ ਮੈਂ ਨਾ ਇੱਧਰਲੇ ਕੰਮ ਤੇ ਲੋਟ ਨਾ, ਹੁਣ ਪਸ਼ੂਆਂ ਕਰਨੀ ਜਾ
ਸਾਰੇ ਕਰਨੇ ਪੈਣਗੇ, ਸਾਰੇ ਕਰਨੇ ਪੈਣਗੇ, ਇੰਨੀ ਸ਼ਰਮ ਆਉਣੀ ਪਊਗੀ। ਮੈਂ ਤੈਨੂੰ ਅਜੇ ਤਾਂ ਮੁੰਡਾ ਤੂੜੀ ਪਾਈ ਜਾਂਦਾ, ਮੈਂ ਤੂੜੀ ਪਾਉਣਾ ਵੀ ਹਟਾ ਦੂੰ ਜੇ ਜ਼ਿਆਦੇ ਬੋਲੇਗੀ।
ਬੇਬੇ ਮੈਂ ਮਸ਼ੀਨ ਤਾਂ ਨਹੀਂ ਪਈ
ਚੁੱਪ ਕਰਕੇ ਨਾ ਸੰਨੀ ਲੜਾਈ ਖੜੀ ਹੋ ਜੀ, ਆ ਬਾਲਟੀ ਲੈ ਜੀ ਚੱਕ ਕੇ ਆ ਲੈ ਜੀ। ਮੈਂ ਤੈਨੂੰ ਦੱਸਾਂ ਬਥੇਰਾ ਹੋ ਗਿਆ ਨਾ ਉਹੀ ਗੱਲ, ਇਹੀ ਜਿਹੀ ਪਈਆਂ ਦੀ ਮੋਟੀ ਡਾਢੀ ਇਹ ਚੱਕ ਕੇ ਰਲਾ ਲਈ ਇਹਦੇ ਨਾਲ, ਕੁੰਡਾ ਦੇਖ ਲੈ ਤੋੜ ਕੇ ਵੀ ਛੱਡਤਾ।
ਨਾ। ਦੇਖ ਲੈ ਆਖੇ ਸੰਨੀ ਰਲਾਇਆ, ਕੀ ਬੋਲਾਂ ਇਹਦੇ ਮੂਹਰੇ ਹੁਣ ਮੈਂ। ਇਹ ਤਾਂ ਭਾਈ ਖਾਣ ਨੂੰ ਆਉਂਦੀ ਆ ਸੱਸ, ਜੇ ਗਰੀਬ ਘਰ ਦੀ, ਜੇ ਹੁਣ ਹੁੰਦੀ ਤਕੜੇ ਘਰ ਦੀ ਫੇਰ ਤਾਂ ਮੈਂ ਇਹਨੂੰ ਪੈਂਦੀ ਤੜਾ ਤੜਾ, ਫੇਰ ਤਾਂ ਮੈਂ ਇਹਦੀ ਫੜ ਲੈਂਦੀ ਸੰਗੀ। ਹੁਣ ਕੀ ਬੋਲਾਂ, ਜੇ ਇਹਨੇ ਘਰੋਂ ਕੱਢਤਾ ਜਾਊਂ ਕਿੱਥੇ ਗਾਂ, ਪਿਓ ਵਿਚਾਰਾ ਮੈਨੂੰ ਕਿੱਥੇ ਬਿਲੇ ਲਾਊਗਾ, ਮਾਂ ਪਿਓ ਮੇਰਾ, ਭਰਾ ਅੱਗੇ ਮੇਰੇ ਗਰੀਬ ਹੈ। ਫੇਰ ਹੁਣ ਸੰਨੀ ਰਲਾ ਦੇਣੀ ਇਹਦੇ, ਛੱਡ ਕੜਾ ਲੀੜੇ ਲੂੜੇ ਸਵੇਰੇ ਧੋਤੇ ਜਾਣਗੇ ਜੇ ਨਹੀਂ ਅੱਗ ਮੱਚਦੀ। ਚੱਲ ਸੰਨੀ ਰਲਾ ਕੇ ਆਵਾਂ ਉਹਦੇ ਨਾਲ, ਜੇ ਤੂੜੀ ਪਾਉਣਾ ਹਟਾਤਾ ਫੇਰ ਮੇਰੇ ਜੱਬ ਹੋ ਜੂ ਜਾਣ ਨੂੰ। ਬਾਪੂ ਗੱਲ ਸੁਣ ਕੇ ਜਾਇਓ।
ਉਹ ਕੀ ਗੱਲ ਹੈ ਪੁੱਤ?
ਬਾਪੂ ਗੱਲ ਤਾਂ ਆਈ ਹੈਗੀ, ਤੁਸੀਂ ਕਿੱਧਰੋਂ ਆਏ ਹੋ ਪਹਿਲਾਂ ਹੀ ਦੱਸੋ।
ਉਹ ਮੈਂ ਤਾਂ ਪੁੱਤ ਇੱਥੋਂ ਹੀ ਆਹ ਮਾੜਾ ਮੋਟਾ ਖੋਲਣੇ ਜਿਹਾ ਹੱਥ ਮਾਰਦਾ ਹੁਣ।
ਬਾਪੂ ਘਰੇ ਰਹਿ ਪਿਆ ਕਰ, ਤੂੰ ਹੀ ਆ ਮੇਰਾ ਤਾਂ ਦਰਦੀ ਹੈ, ਤਾਂ ਮੇਰੀ ਗੱਲਾਂ ਸੁਣਦੇ ਨਹੀਂ ਹੈਗੇ।
ਉਹ ਪੁੱਤ ਤੈਨੂੰ ਕੀ ਕਹਤਾ ਹੁਣ?
ਬਾਪੂ ਨਾਲ ਤਾਂ ਬੇਬੇ ਲੜ ਪਈ, ਨਾਲੇ ਤੇਰਾ ਪੁੱਤ ਲੜਿਆ, ਬਲਾਈ ਲੜੇ ਮੇਰੇ ਨਾਲ ਤਾਂ ਮਗਰੋਂ ਹੁਣ।
ਉਹ ਪੁੱਤ ਉਹਨਾਂ ਦਾ ਤਾਂ ਸੁਭਾਅ ਹੀ ਆਇਆ, ਉਹ ਤਾਂ ਬਾਹਲੀ ਚੰਦਰੀ ਐ, ਮੈਂ ਤਾਂ ਉਹਦਾ ਨਾ ਮਸਾਂ ਕੱਟਿਆ ਪਹਿਲਾਂ ਵੀ।
ਬਾਪੂ ਮੈਨੂੰ ਕਹਿੰਦੀ ਐ ਅਹ ਉਦੋਂ ਤਾਂ ਗਰੀਬ ਘਰ ਦੀ ਧੀ ਦਾ ਰਿਸ਼ਤਾ ਲੈ ਲਿਆ, ਹੁਣ ਕਹਿੰਦੀ ਫਲਾਨੇ ਦੀ ਨੂੰਹ ਤਾਂ ਇੰਨਾ ਸਮਾਨ ਲਿਆਈ, ਇੰਨਾ ਲਿਆਈ ਆ, ਕਹਿੰਦੀ ਤੂੰ ਆਦੇ ਪੇਕੇ ਤੋਂ ਸਮਾਨ ਮੰਗ। ਬਾਪੂ ਮੈਂ ਕਿਵੇਂ ਮੰਗਾ?
ਪੁੱਤ ਤੂੰ ਆਪਦੇ ਆਪ ਨੂੰ ਗਰੀਬ ਨਾ ਸਮਝੀ, ਤੂੰ ਗਰੀਬ ਨਹੀਂ, ਤੂੰ ਤਾਂ ਬਾਹਲੀ ਅਮੀਰ ਐ।
ਬਾਪੂ ਉਹ ਕਿਵੇਂ ਅਮੀਰ ਆ ਮੈਂ?
ਲੈ ਉਹ ਤੇਰਾ ਇੰਨਾ ਚੰਗਾ ਸੁਭਾਅ ਹੈ, ਉਹ ਤੂੰ ਸੁਭਾਅ ਦੀ ਅਮੀਰ ਐ, ਕੋਈ ਪੈਸਿਆਂ ਦਾ ਅਮੀਰ ਨਹੀਂ ਹੋਣਾ ਚਾਹੀਦਾ ਬੰਦਾ, ਸੁਭਾਅ ਦਾ ਅਮੀਰ ਹੋਣਾ ਚਾਹੀਦਾ ਹੈ।
ਇਹ ਤਾਂ ਹੈਗਾ ਬਾਪੂ, ਉਹ ਕੀ ਹੁੰਦਾ ਮਾਈਕਰੋ ਮੁਕਰੋ ਜਾਂ ਨਾ ਚੀਜ਼ਾਂ ਹੀ ਗਰਮ ਕਰਨ ਵਾਲਾ, ਮੈਨੂੰ ਤਾਂ ਉਹਨੇ ਦਿੱਤਾ ਨੀ, ਅਸੀਂ ਤਾਂ ਵੇਖਿਆ ਵੀ ਨੀ, ਗਰੀਬ ਸੀਗੇ।
ਅੱਛਾ ਪੁੱਤ ਉਹ ਮੰਗਦੀ ਆ ਉਹ।
ਹਾਂ ਮੈਨੂੰ ਕਹਿੰਦੀ ਉਹ ਤੇਰੇ ਭਰਾ ਨੂੰ ਫੋਨ ਕਰ ਜਾਂ ਪਿਓ ਨੂੰ ਫੋਨ ਕਰ, ਉਹ ਮੰਗਾ ਪੇਕਿਆਂ ਤੋਂ।
ਉਹ ਪੁੱਤ ਮੈਂ ਤੈਨੂੰ ਪੈਸੇ ਦੇ ਦੂੰਗਾ ਕੋਲੋਂ ਤੇ ਤੂੰ ਉਹਨੂੰ ਮੱਥਾ ਡੰਮ ਦੀ ਉਹਦਾ ਲਿਆ ਕੇ ਦੇ ਦੀ ਤੂੰ।
ਬਾਪੂ ਮੈਂ ਕਿੱਥੋਂ ਮੰਗਾਵਾਂ? ਹਾਂ
ਮੈਂ ਦੇ ਦੂੰ ਪੈਸੇ ਤੈਨੂੰ ਕੋਲੋਂ, ਕੋਈ ਗੱਲ ਨਹੀਂ।
ਬਾਪੂ ਜੇ ਉਹਨਾਂ ਨੂੰ ਪਤਾ ਲੱਗ ਗਿਆ, ਨਾਲ ਤੈਨੂੰ ਲੜਨਗੇ, ਮੈਨੂੰ ਤਾਂ ਲੜਨਾ ਹੀ ਲੜਨਾ।
ਉਹ ਲੈ ਪੁੱਤ, ਫਿਰ ਕਲੇਸ਼ ਤਾਂ ਹੁਣ ਕਿਸੇ ਲੋਟ ਮੁਕਾਉਣਾ ਹੀ ਪਊਗਾ, ਫਿਰ ਤੇਰੇ ਨਾਲ ਲੜੀ ਜਾਣਗੇ ਉਹ।
ਹੁਣ ਮੰਗੀ ਆਂਦੇ ਆ, ਕਹਿੰਦੇ ਤੇਰੇ ਭਰਾ ਨੂੰ ਫੋਨ ਕਰ ਜਾਂ ਤੇਰੇ ਪਿਓ ਨੂੰ ਫੋਨ ਕਰ, ਮੰਗਾ ਲਿਆ ਕੇ ਦੇ ਸਾਨੂੰ ਤਾਂ।
ਨਾ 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 ਪੁੱਤ, ਆਪਦੇ ਪੇਕੀ ਨਾ ਫੋਨ ਕਰੀ ਕਿਸੇ ਨੂੰ, ਠੀਕ ਹੈ?
ਹਾਂ, ਤੇ ਨਾ ਹੀ ਬਾਪੂ ਮੈਨੂੰ ਮਸ਼ੀਨ 'ਚ ਕੱਪੜੇ ਧੋਣ ਦਿੰਦੇ ਆ, ਨਾ ਮੈਨੂੰ ਗੀਜ਼ਰ 'ਚ ਪਾਣੀ ਕੱਢਣ ਦਿੰਦੇ ਆ। ਕਹਿੰਦੇ ਚੁੱਲ੍ਹੇ ਤੇ ਕਰ, ਚੁੱਲ੍ਹੇ ਤੇ। ਮੇਰੇ ਤੋਂ ਪਾਣੀ ਦਿੱਤਾ ਹੋਇਆ ਨਹੀਂ, ਮੈਂ ਘੰਟਾ ਫੂਕਾ ਮਾਰ ਕੇ ਆ ਗਈ।
ਪੁੱਤ ਕੋਈ ਨਹੀਂ, ਜਿਹਾ ਤੇਥੋਂ ਹੁੰਦਾ ਕਰ ਲਿਆ ਕਰ। ਇਹ ਤਾਂ ਮੈਂ ਤਾਂ ਸਾਰੀ ਜ਼ਿੰਦਗੀ ਇਹਨਾਂ ਨਾਲ ਐਂ ਕੱਢੀ ਐ, ਇਹ ਤਾਂ ਬਾਹਲੇ ਕਲੇਸ਼ੀ ਨੇ, ਹੁਣ ਮੈਂ ਤੈਨੂੰ ਕੀ ਦੱਸਾਂ ਪੁੱਤ।
ਇਹ ਤਾਂ ਹੈਗਾ ਬਾਪੂ, ਪਰ ਮਾੜਾ ਤੂੰ ਮੇਰੀ ਮਦਦ ਕਰਾਇਆ ਕਰ, ਬਾਹਲਾ ਘਰੋਂ ਬਾਹਰ ਨਾ ਜਾਇਆ ਕਰ ਬਾਪੂ ਬਣ ਕੇ, ਮੇਰੇ ਨਾਲ ਲੜਦੇ ਵਾਲਾ ਤੇਰੇ ਮਗਰੋਂ।
ਉਹ ਪੁੱਤ ਮਦਦ ਤਾਂ ਮੈਂ ਤੇਰੀ ਕਰਦਾ, ਮੇਰੇ ਨਾਲ ਲੜਦੀ ਐ ਉਹ, ਉਹ ਕਿਹੜਾ ਭਲੀ ਐ।
ਜਦੋਂ ਜਦੋਂ ਬਾਪੂ ਤੁਸੀਂ ਬਾਹਰ ਵਗ ਜਾਂਦੇ ਉਦੋਂ ਬਾਹਰ ਲੜਦੀ ਹੈ ਮੇਰੇ ਨਾਲ।
ਉਹ ਮੈਨੂੰ ਪਤਾ ਹੀ ਆ ਸਾਰੀਆਂ ਗੱਲਾਂ ਦਾ ਪੁੱਤ।
ਹਾਂ।
ਉਹ ਤਾਂ ਬਸ ਮਾੜਾ ਜਿਹਾ ਮੈਨੂੰ ਘਰੋਂ ਨਹੀਂ ਜਾਣ ਦਿੰਦੀ, ਉਹਦੀ ਕਲੇਸ਼ ਚੱਕ ਲੈਂਦੀ ਐ ਉਹ ਤਾਂ।
ਚੱਲ ਬਾਪੂ, ਹੁਣ ਪਤਾ ਨਾ ਲੱਗ ਜੇ, ਮੈਂ ਸੰਨੀ ਪਾਇਆ ਵਾਂ, ਤੂੰ ਮਾੜਾ ਇੱਕ ਗੱਲ ਕਰ ਲਈ ਉਹਦੇ ਨਾਲ, ਭਈ ਲੜਿਆ ਨਾ ਕਰੋ, ਗੱਲੀ ਬਾਤੀ ਕਰੀ, ਸਿੱਧਾ ਨਾ ਆਖੀ।
ਕੋਈ ਗੱਲ ਨਹੀਂ ਪੁੱਤ। ਪੁੱਤ ਤੂੰ ਕੱਲਾ ਨਾ ਹੱਥ, ਦੋ ਟੋਕਰੇ ਸਿੱਟੇ ਹੀ ਮੈਂ ਆਪੇ ਰਲਾ ਦੂੰਗਾ, ਮਾੜਾ ਮੋਟਾ ਮੈਂ ਤੇਰੀ ਮਦਦ ਕਰਾ ਦਿਆ ਕਰੂੰ, ਇਹੋ ਜਿਹਾ ਕੰਮ ਤਾਂ ਮੈਂ ਕਰ ਹੀ ਸਕਦਾ ਪੁੱਤ।
ਚੰਗਾ ਬਾਪੂ, ਚੰਗਾ, ਧੰਨਵਾਦ ਤੇਰਾ।
ਹਾਂ ਲੈ ਪੁੱਤ, ਕੋਈ ਗੱਲ ਨਹੀਂ।
ਹਾਂ, ਚੰਗਾ ਬਾਪੂ।
ਹਾਂ ਮੇਰੀ ਧੀ ਐ ਪੁੱਤ ਤੂੰ, ਐ ਨਾ ਸਮਝੀ ਕਿਤੇ, ਚੰਗਾ?
ਹਾਂ, ਚੰਗਾ ਚੰਗਾ ਬਾਪੂ, ਜਾ ਕੇ ਗੱਲੀ ਬਾਤੀ ਜੇ ਗੱਲ ਕਰੀ ਬਾਪੂ, ਸਿੱਧਾ ਨਾ ਆਖੀ, ਫਿਰ ਉਹ ਆਖਣਗੇ ਦੱਸ ਤਾਂ ਉਹਨੇ।
ਹਾਂ ਕੋਈ ਉਹ ਮ- ਪੁੱਤ ਮੈਂ ਨਹੀਂ ਦੱਸਦਾ, ਮੈਨੂੰ ਤਾਂ ਸਾਰੀਆਂ ਗੱਲਾਂ ਦਾ ਪਤਾ ਹੀ ਐ, ਤੂੰ ਮੈਨੂੰ ਕੀ ਦੱਸਦੀ ਐ?
ਹਾਂ, ਨਹੀਂ ਫਿਰ ਬਾਹਰ ਲੜਨਗੇ ਮੇਰੇ ਨਾਲ।
ਹਾਂ ਚੰਗਾ, ਕੋਈ ਨਹੀਂ ਪੁੱਤ।
ਲੈ ਆ ਇੱਕ ਬਾਪੂ ਹੀ ਆ ਮੇਰੀ ਮਦਦ ਕਰਨ ਵਾਲਾ, ਹੋਰ ਮੇਰੀ ਕੋਈ ਨਹੀਂ ਮਦਦ ਕਰਦਾ। ਇਹ ਤਾਂ ਮੇਰਾ ਪੱਖ ਲੈਂਦਾ ਮਾੜਾ ਮੋਟਾ, ਕਹਿੰਦਾ ਲੈ ਹਜੇ, ਕਹਿੰਦਾ ਤੈਨੂੰ ਮੈਂ ਪੈਸੇ ਦੇ ਦੂੰਗਾ ਪੁੱਤ, ਤੂੰ ਲਿਆ ਕੇ ਮੱਥਾ ਡੰਮਦੀ ਮੈਕਰੋ ਦਾ। ਲੈ ਤਾਂ ਮੇਰੇ ਲਈ ਰੱਬ ਆ।